ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇਹਨਾਂ ਨੂੰ ਲੈ ਕੇ ਚੱਲਿਆ ਮੈਂ ਮਾਨਸੇ। ਮੈਨੂੰ ਕੰਮ ਸੀਗਾ ਉੱਥੇ ਗੁਰੀ ਘਰਾਂਗਣੇ ਕੋਲ, ਤੇ ਇਹਨਾਂ ਨੂੰ ਜਵਾਕਾਂ ਨੂੰ ਜਦੋਂ ਪਤਾ ਲੱਗਿਆ ਮੈਂ ਚੱਲਿਆ, ਇਹਨਾਂ ਨੂੰ ਐ ਸੀ ਵੀ ਚੱਲ ਅਸੀਂ ਉੱਥੇ ਜਾ ਆਵਾਂਗੇ ਸਿੱਧੂ ਮੂਸੇ ਵਾਲੇ ਦੇ, ਕਿਉਂਕਿ ਜਿੱਥੋਂ ਗੁਰੀ ਘਰਾਂਗਣੇ ਦਾ ਦਫ਼ਤਰ ਆ ਉੱਥੋਂ ਸਾਰਾ ਹੀ ਮੇਰੇ ਹਿਸਾਬ ਨਾਲ ਅੱਧਾ ਕਿਲੋਮੀਟਰ ਤੇ ਘਰ ਆ ਉਹਦਾ, ਕਿਲੋਮੀਟਰ ਤੇ ਮੂਸੇ ਵਾਲੇ ਦਾ। ਚੱਲ ਬਹਾਨੇ ਨਾਲ ਘੁੰਮੇ ਆਉਣਗੇ ਜਵਾਕ। ਤੇ ਅੱਜ ਨਾ ਅਸੀਂ ਥੋੜੇ, ਜਿਵੇਂ ਮੈਂ ਇਹਨਾਂ ਨੂੰ ਕਿਹਾ ਸੀ ਆਪਾਂ ਦਸ ਕੁ ਵਜੇ ਜਾਣਾ, ਥੋੜਾ ਜਿਹਾ ਲੇਟ ਹੋ ਗਿਆ ਮੈਂ। ਮੈਂ ਕਿਹਾ ਯਾਰ ਪੱਗ ਨਹੀਂ ਲੋਟ ਆਈ। ਇਹ ਸਾਲੇ ਸਾਰੇ ਹੀ ਨਾ ਨਾ ਅੱਜ ਤਾਂ ਚਾਚੇ ਪੱਗ ਬੜੀ ਘੈਂਟ ਆਈ ਆ। ਇਹਨਾਂ ਨੂੰ ਐ ਸੀ ਵੀ ਕਿਤੇ ਪੱਗ ਖੋਲ ਕੇ ਨਾ ਖੜ ਜਾਵੇ, ਕਿਤੇ ਹੋਰ ਲੇਟ ਕਰ ਦੇਵੇ। ਇਹ ਤਾਂ ਸਾਲੇ ਇੰਨੇ ਚਾਲੂ ਨੇ ਇਹ ਵੀ ਕਿਤੇ ਹੋਰ ਐ ਫਿਰਦੇ ਨੇ ਕਾਮਲੇ ਵਾਂਗੂ।
ਮੇਰੇ ਪੰਜ ਵਜੇ ਆ ਗਈ।
ਸਾਢੇ ਸੱਤ।
ਸਾਢੇ ਸੱਤ।
ਮੇਰੇ ਪੰਜ ਵਜੇ ਉੱਠ ਗਏ, ਮੈਂ ਕਿਹਾ ਪੰਜ ਵਜੇ ਆ ਜਾਓ।
ਅੱਛਾ ਅੱਛਾ ਅੱਛਾ, ਠੀਕ ਹੈ।
ਬਾਕੀ ਦੀ ਲੋੜ ਨਹੀਂ ਜਾਣਾ।
ਆਏ ਆਏ ਆਏ, ਪੱਗ ਦੀ ਤੇਰੀ ਲੋਟ ਆਉਂਦੀ ਤੇਰੀ ਚੋਬਰ ਦੀ। ਚਲੋ ਵੀ ਚੱਲੀਏ। ਲਓ ਵੀ ਸੱਜਣੋ, ਆਪਾਂ ਪਹੁੰਚ ਗਏ ਭਵਾਨੀਗੜ੍ਹ।
ਲੈ ਕੇ ਮਾਲੂਮ ਹੈ।
ਲੋ ਜਾ ਯਾਰ, ਤੂੰ ਆਪਦੇ ਦਿਮਾਗ 'ਚ ਲਈ ਜਾ ਕਰ।
ਉਹ ਜਾ ਜਾਦੂ ਹੋਊਗਾ।
ਤੈਨੂੰ ਜਾਦੂ ਵਿਖਾਉਣਾ ਮੈਂ, ਐ ਅੱਖਾਂ 'ਚ ਅੱਖਾਂ ਪਾ ਕੇ ਦੇਖ ਇਹਦੇ, ਦੇਖ ਪੂਰਾ ਉਹ ਦੇਖਣਾ, ਦੇਖੀ ਇੱਕ ਤੈਨੂੰ ਐ ਲੱਗੂ ਜਿਵੇਂ ਘੋੜਾ ਅੱਖਾਂ ਖੋਲਦਾ।
ਠੀਕ ਆ।
ਠੀਕ ਆ।
ਉਹ ਮੈਂ ਹੀ ਫੜ ਗਿਆ।
ਲਓ ਵੀ ਮਾਨਸਾ ਰਹਿ ਗਿਆ ਛਿਆਲੀ ਕਿਲੋਮੀਟਰ। ਲਓ ਵੀ ਢਾਬਾ ਆ ਗਿਆ, ਚਾਹ ਚੂ ਪੀ ਲਈਏ, ਮੁੰਡਿਆਂ ਨੂੰ ਕੈਮ ਕੂਮ ਕਰਦੀ ਹੈ ਚਾਹ ਪਿਲਾ ਕੇ ਨੀਂਦਾਂ ਆਈ ਜਾਂਦੀਆਂ ਇਹਨਾਂ ਨੂੰ, ਸੌਂਈ ਜਾਂਦੇ ਨੇ, ਨੀਂਦਾਂ ਖੋਲਦੀ ਇਹਨਾਂ ਦੀਆਂ।
ਚੱਚੀ ਓਏ ਮੇਰਾ ਉਹ ਲੈ ਸਮਾਨ।
ਆ ਦੇ ਲਿਫਾਫੇ ਨਾਲ ਰੱਖੇ ਹੋਏ ਨੇ ਇਹਨਾਂ ਨੇ ਵੀ ਬਲਾਸਟ ਮਾਰਨਗੇ ਤੇ ਰਾਹ 'ਚ ਨਾਲ ਦੀ ਨਾਲ ਉਹਨਾਂ ਨੂੰ ਸਾਂਭਿਆ ਕਵਰ ਕੀਤਾ ਜਾਵੇ।
ਓਏ ਮੇਰੇ ਉਹ
ਲਓ ਵੀ ਪਰੌਂਠੇ ਬਣਾ ਕੇ ਲਿਆਂਦੇ ਸੀ ਨਾਲ ਰੋਟੀ ਖਾਣ ਵਾਸਤੇ।
ਆਲੂ ਲੱਗੇ ਤੁਸੀਂ ਮੇਰੇ ਨਾਲ ਉਹ ਹੱਥ ਲੈ ਕੇ ਆਏ ਆਲੂ
ਬੱਲੇ ਬੱਲੇ, ਸਾਲਾ ਇੰਨਾ ਚਾਰ ਚਾਰ ਪਿੰਡਾਂ ਵਾਸਤੇ ਚਾਰ ਲਿਆਇਆ,
ਚਾਚੇ ਵਾਸਤੇ ਲੈ ਕੇ ਆਏ ਜੀ।
ਮੇਰੇ ਵਾਸਤੇ ਲਿਆਇਆ
ਹਾਂਜੀ, ਚਾਚੇ ਵੀ ਲੈ ਕੇ ਆਏ।
ਮੁੰਡਾ, ਮੇਰੇ ਵਾਸਤੇ ਲਿਆਇਆ ਚਾਰ।
ਅਰੇ ਇੱਕ, ਦੋ, ਤਿੰਨ, ਚਾਰ।
ਅੱਲੇ ਦੀ ਖਰਾਕ ਦੇਖੋ।
ਤੇ ਕਿਉਂ ਦਾਦੂ
ਰਾਤ ਖੁੱਲੀ ਆ ਮੁੰਡੇ ਦੀ, ਪਰੌਂਠੇ ਚਾਰ ਯਾਰ ਖਾਂਦਾ ਯਾਰ ਯਾਰ ਬਣਾਉਣੇ ਚਾਰ ਏ ਚਾਰ ਆਇਆ ਪਿਆ।
ਆਲੂ ਚਾਚੀ ਜੀ, ਦੋ ਦੋ ਠੀਕ ਆਲੂ ਆਲੂ
ਲਓ ਵੀ ਸੱਜਣੋ, ਮਾਨਸੇ ਪਹੁੰਚ ਗਏ ਆਪਾਂ ਤੇ ਇੱਥੋਂ ਹੈਗਾ ਉਹਦਾ ਜਿੱਥੇ ਅਸੀਂ ਜਾਣਾ ਗੁਰੀ ਘਰਾਂਗਣੇ ਦਾ ਦੋ ਕੁ ਕਿਲੋਮੀਟਰ ਦੀ ਬਾਟ ਹੈਗੀ ਆ ਹਜੇ ਹੋਰ। ਲਓ ਵੀ ਆ ਆ ਗਈਆਂ ਕੈਂਚੀਆਂ, ਆਹ ਰਾਹ ਜਾਂਦਾ ਜਵਾਹਰਕੇ ਨੂੰ। ਆ ਮੂਸੇ ਵਾਲੇ ਦਾ ਜਿਹੜਾ ਵੀਡੀਓ ਦੇ ਵਿੱਚ ਦਿਖਾਇਆ ਹੋਇਆ, ਇਧਰੋਂ ਆਉਂਦਾ ਮੂਸੇ ਵਾਲੇ ਦੀ ਗੱਡੀ, ਇੱਥੋਂ ਜਾਂਦੀ ਆ ਇੱਧਰ ਨੂੰ ਜਵਾਹਰਕੇ। ਅੱਜ ਆਪਾਂ ਜਵਾਹਰਕੇ ਵੀ ਜਾ ਕੇ ਆਵਾਂਗੇ ਬੂਟੇ, ਠੀਕ ਆ।
ਠੀਕ ਹੈ ਜੀ। ਹਾਂਜੀ, ਉਹ ਸਾਹਮਣੇ ਲਾ ਲਓ ਜੀ ਗੱਡੀ।
ਆਹ ਰਾਹ ਜਾਂਦਾ ਜਵਾਹਰਕੇ ਨੂੰ। ਗੱਡੀ ਆਪਾਂ ਪਿਛਲੀ ਵਾਰੀ ਵੀ ਇੱਥੇ ਖੜਾਈ ਸੀ, ਐਤਕੀ ਉੱਧਰ ਲਾ ਦਿੰਨੇ ਆ, ਉਹ ਇੱਧਰ ਲਾ ਦਿੰਨੇ ਆ, ਆਹ ਰਾਹ ਵਿਹਲਾ ਹੀ ਆ।
ਉਹ ਉੱਥੇ ਸਾਹਮਣੇ ਖੜੀ ਸੀ। ਹਾਂਜੀ, ਜਗ੍ਹਾ ਇੱਧਰ।
ਦੇਖ ਲਓ ਟੋਪੀ ਦੇ।
ਆਹ ਲਓ ਵੀ, ਆਹ ਆਹ ਜਿਹੜਾ ਦੁਕਾਨਾਂ ਵੀ ਲੱਗ ਗਈਆਂ ਪੱਕੀਆਂ।
ਹਾਂਜੀ,
ਆਹ ਦੇ ਲੋਕ ਆਏ ਆਉਂਦੇ ਰਹਿੰਦੇ ਨੇ, ਅੱਠ ਦਸ ਵੀਹ ਬੰਦੇ ਜ਼ਰੂਰ ਰੋਜ਼ ਆਉਂਦੇ ਹੀ ਆਉਂਦੇ ਨੇ ਦਿੱਲੀ।
ਮੈਂ ਵੀ ਪਿਆਰ ਬਿਨਾ ਕੁਝ ਲਾ ਲੂੰਗਾ। ਮੈਂ ਵੀ ਪਿਆਰ ਬਿਨਾ ਕੁਝ ਲਾ ਲੂੰਗਾ।
ਭਾਈ ਐਂਟਰੀ ਘਰ ਦੀ।
ਦੇਖੋ ਟਰੱਕ ਲੈ ਕੇ ਜਾਂਦੇ ਯਾਰੋ ਨਾਰ ਗਿਆ ਆ ਲੈ ਆ ਦੇਖੋ ਉਹਨਾਂ।
ਆ ਗਏ।
ਬਲੱਡ ਲੱਗਿਆ ਹੋਇਆ ਕਿ ਇਹ ਕੋਈ ਊਂ ਬਹੁਤ ਬਣਾਇਆ ਹੋਇਆ ਨਾ, ਗੋਲੀਆਂ ਵੱਜੀਆਂ ਨੇ। ਦੇਖੋ, ਦੇਖ ਲਾ ਕਿੱਡੇ ਤਕੜੇ ਅਸਲੇ ਹੋਣਗੇ, ਦੇਖ ਲਾ ਕਿੱਡੇ ਕਿੱਡੇ ਮੋਗੇ ਕੱਢੇ ਪਏ ਨੇ ਫੈਰਾਂ ਦੇ।
ਹੂੰ
ਲਾ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ, ਚੌਦਾਂ ਫੈਰ ਤਾਂ ਆਹ ਵੱਜੇ ਹੋਏ ਨੇ ਸਿੱਧੇ।
ਹੂੰ
ਇੱਕ ਉਹ ਵੱਜਿਆ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ, ਅਠਾਰਾਂ ਉੱਨੀ ਫੈਰ ਤਾਂ ਆਹ ਵੱਜੇ ਹੋਏ ਨੇ। ਅੱਜ ਵੀ ਵੱਡੀ ਗਿਣਤੀ 'ਚ ਜਾਣੀ ਆਉਂਦੇ ਨੇ ਲੋਕ, ਸਵੇਰ ਤੋਂ ਲੈ ਕੇ ਸ਼ਾਮ ਤਾਈਂ ਬਹੁਤ ਲੋਕ ਆਉਂਦੇ ਨੇ।
ਹੂੰ
ਥੋੜ੍ਹਾ ਆ ਕੇ ਇੱਥੇ ਥੋੜ੍ਹਾ ਜਿਹਾ ਮਨ ਬੰਦੇ ਦਾ ਭਾਵੁਕ ਹੁੰਦਾ ਇੱਥੇ ਆ ਕੇ ਜ਼ਰੂਰ, ਹਰੇਕ ਬੰਦੇ ਦੀ, ਕਿਉਂਕਿ ਇਹ ਜਿਹੜੀ ਮੌਤ ਹੋਈ ਹੈ ਨਾ, ਇਹ ਥੋੜ੍ਹੀ ਇਸ ਢੰਗ ਦੀ ਹੋਈ ਆ ਵੀ।
ਨਾ ਉਹਦੇ ਨਾਲ ਨਹੀਂ ਹੁੰਦਾ।